ਤੇ ਕਿਆ ਨਾਮ ਹੈ ਜੀ ਤੁਹਾਡਾ?
ਆਪਣਾ ਮੇਰਾ ਸਰ ਅਮਨਦੀਪ ਸਿੰਘ, ਮੌਜੂਦਾ ਸਰਪੰਚ ਹਾਂ ਪਿੰਡ ਬਸੀ ਉਮਰ ਖ਼ਾਂ ਦਾ ਜੀ ਮੈਂ।
ਠੀਕ ਹੈ ਜੀ, ਤੁਹਾਡੇ ਤੇ ਕਾਤਲਾਨਾ ਹਮਲਾ ਹੋਇਆ, ਕੀ ਪੂਰਾ ਮਾਮਲਾ ਸੀਗਾ, ਕਿਵੇਂ ਇੰਨੀਆਂ ਗੰਭੀਰ ਸੱਟਾਂ ਲੱਗੀਆਂ ਨੇ ਤੁਹਾਡੇ ਤੇ ਤੁਹਾਡੀ ਵਾਈਫ ਦੇ?
ਇਹ ਸਰ 3 ਤਰੀਕ ਨੂੰ 6:30 ਵਜੇ ਮੈਨੂੰ ਸਾਡੇ ਜੋ ਪਿੰਡ ਦੇ ਹੈੱਡ ਗ੍ਰੰਥੀ ਸੀਗੇ, ਉਹਨਾਂ ਦਾ ਮੈਨੂੰ ਫੋਨ ਆਇਆ, ਤੁਸੀਂ ਛੇਤੀ ਗੁਰਦੁਆਰਾ ਸਾਹਿਬ ਇੱਥੇ ਪਹੁੰਚੋ।
ਜੀ।
ਜਦੋਂ ਮੈਂ ਉੱਥੇ ਜਾ ਕੇ ਦੇਖਿਆ, ਉਹਨਾਂ ਨੇ ਜੋ ਮੈਨੂੰ ਦੱਸਿਆ, ਉੱਥੇ ਗੁਰੂ ਦੀ ਗੋਲਕ ਵਗੈਰਾ ਨੂੰ ਉੱਥੇ ਜਾ ਕੇ ਛੇੜਛਾੜ ਕੀਤੀ ਗਈ ਸੀਗੀ। ਜੋ ਉੱਥੇ ਫਲਾਵਰ ਪਏ ਪਲਾਸਟਿਕ, ਉਹਨਾਂ ਨੂੰ ਵੀ ਅੱਗ ਲੱਗੀ ਹੋਈ ਸੀਗੀ ਅਤੇ ਜੋ ਸੀਗੀ ਮੋਮ ਦੀਆਂ ਕੈਂਡਲਾਂ ਨੂੰ ਕਾਫੀ ਮਾਤਰਾ ਵਿੱਚ ਉੱਥੇ ਪਿਘਲਾਇਆ ਗਿਆ ਸੀਗਾ ਅਤੇ ਜੋ ਗੋਲਕ ਸੀਗੀ ਉਹ ਪੂਰੀ ਕਾਲੀ ਹੋ ਚੁੱਕੀ ਸੀਗੀ ਅਤੇ ਉੱਥੇ ਕਾਫੀ ਖਲਾਰਾ, ਮਤਲਬ ਮਿੱਟੀ ਵਗੈਰਾ ਕਾਫੀ ਖਿਲਰੀ ਹੋਈ ਸੀਗੀ ਉੱਥੇ। ਉਹਦੇ ਫਿਰ ਗੋਲਕ ਦੇ ਵਿੱਚੋਂ ਪੈਸੇ ਵੀ ਚੋਰੀ ਕੀਤੇ ਗਏ ਸੀਗੇ ਅਤੇ ਲਮਸਮ ਉੱਥੋਂ ਬੜੀ ਮੁਸ਼ਕਲ ਨਾਲ ਸ਼ਾਇਦ ਮਹਾਰਾਜ ਦਾ ਸਰੂਪ ਉੱਥੇ ਬਚਿਆ ਆ ਅਤੇ ਉੱਥੇ ਮਤਲਬ ਅੱਗ ਲੱਗਣ ਦੇ ਚਾਂਸ ਕਾਫੀ ਜ਼ਿਆਦਾ ਸੀਗੇ। ਉੱਥੇ ਬਚਾਅ ਹੋ ਗਿਆ, ਬਟ ਉੱਥੇ ਜੋ ਪਲਾਸਟਿਕ ਦੇ ਫਲਾਵਰ ਸੀਗੇ, ਉੱਥੇ ਉਹਨਾਂ ਨੂੰ ਅੱਗ ਲੱਗੀ ਸੀ ਮਤਲਬ ਉੱਥੇ। ਹਾਂਜੀ, ਫਿਰ ਜਦੋਂ ਆਪਾਂ ਉਹਨੂੰ ਪੁੱਛਿਆ ਗ੍ਰੰਥੀ ਸਾਹਿਬ ਨੂੰ ਕਿ ਕਿੱਦਾਂ, ਉਹ ਕਹਿੰਦਾ ਜਦੋਂ ਮੈਂ ਇੱਥੇ ਆਇਆ ਸੀਗਾ ਤਾਂ ਇੱਥੇ ਸਾਡੇ ਹੀ ਪਿੰਡ ਦਾ ਇੱਕ ਬੰਦਾ ਆ ਅਮਰ ਸਿੰਘ, ਉਹ ਇੱਥੇ ਬੈਠਾ ਸੀਗਾ। ਜਦੋਂ ਉਹਨੂੰ ਪੁੱਛਿਆ ਸੀ ਮੈਂ ਕਿ ਤੂੰ ਇੱਥੇ ਕੀ ਕਰਦਾ, ਉਹ ਕਹਿੰਦਾ ਮੈਂ ਇੱਥੇ ਸਫਾਈ ਕਰਦਾ। ਅਤੇ ਫਿਰ ਉਹਨਾਂ ਨੂੰ ਸ਼ੱਕ ਪਿਆ, ਜਦੋਂ ਉਹਨਾਂ ਨੇ ਦੇਖਿਆ ਤਾਂ ਉੱਥੇ ਗੁਰੂ ਦੀ ਗੋਲਕ ਵਗੈਰਾ ਸਾਰੀ ਕਾਲੀ ਹੋਈ ਪਈ ਸੀਗੀ, ਅੱਗ ਲੱਗੀ ਹੋਈ ਸੀ ਉੱਥੇ। ਫਿਰ ਉਹਨਾਂ ਨੇ ਅਤੇ ਫਿਰ ਮੈਂ ਫਟਾਫਟ ਮੌਕੇ ਨੂੰ ਆਪਣਾ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਹਰਿਆਣੇ ਥਾਣੇ ਦੇ ਵਿੱਚ, ਤੁਸੀਂ ਇੱਥੇ ਛੇਤੀ ਤੋਂ ਛੇਤੀ ਆ ਜਾਓ। ਫਿਰ ਜਦੋਂ ਅਸੀਂ ਸਾਰਾ ਮਾਮਲਾ ਦੇਖਿਆ, ਜਦੋਂ ਹੌਲੀ ਹੌਲੀ ਸਾਨੂੰ ਪਤਾ ਲੱਗਦਾ ਗਿਆ ਮੰਦਰ 'ਚ ਵੀ ਚੋਰੀ ਹੋਈ ਆ, ਪੀਰਾਂ ਦੀ ਮਸਜਿਦ ਦੇ ਵਿੱਚ ਚੋਰੀ ਹੋਈ ਆ ਅਤੇ ਨਾਲ ਦੇ ਕਿਸੇ ਘਰ ਵਿੱਚ ਉੱਥੇ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ।
ਇੱਕੋ ਰਾਤ ਤੇ ਚਾਰ ਜਗ੍ਹਾਵਾਂ ਤੇ ਜੀ?
ਇੱਕੋ ਰਾਤ ਦੇ ਵਿੱਚ ਸਰ ਚਾਰ ਚੋਰੀਆਂ ਕੀਤੀਆਂ ਗਈਆਂ। ਜਦੋਂ ਪਿੰਡ ਦੇ ਜੋ ਜਿਸ ਬੰਦੇ ਨੇ ਇਹ ਗੁਨਾਹ ਕੀਤਾ ਸੀਗਾ, ਅਸੀਂ ਉਹਨੂੰ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਗਏ ਹਾਂ ਤਾਂ ਉਹਨਾਂ ਨੇ ਕਿਹਾ ਕਿ ਬੰਦਾ ਸਾਡਾ ਘਰ ਹੈ ਨਹੀਂ, ਅਸੀਂ ਰਾਤ ਹੀ ਉਸ ਨੂੰ ਘਰੋਂ ਇੱਥੋਂ ਕੱਢ ਦਿੱਤਾ ਗਿਆ ਆ। ਫਿਰ ਜਦੋਂ ਨਾਲ ਦੇ ਘਰ ਦੇ ਵਿੱਚ ਸਾਨੂੰ ਪਤਾ ਲੱਗਾ, ਸ਼ੱਕ ਹੋਇਆ ਕਿ ਇੱਥੇ ਹੋ ਸਕਦਾ ਹੈ, ਜੋ ਕਿ ਘਰ ਖਾਲੀ ਸੀਗਾ ਉਹ। ਫਿਰ ਅਸੀਂ ਉਸ ਘਰ ਦੇ ਵਿੱਚ ਜਦੋਂ ਦੇਖਿਆ, ਜਿੰਦੇ ਕੁੰਡੇ ਖੋਲ੍ਹ ਕੇ ਦੇਖਿਆ ਤਾਂ ਉਹ ਅੰਦਰ ਬੰਦਾ ਲੰਮਾ ਪਿਆ ਹੋਇਆ ਸੀਗਾ ਅਤੇ ਸ਼ਾਇਦ ਉਹ ਉਸ ਟਾਈਮ ਵੀ ਸਾਨੂੰ ਨਸ਼ੇ ਦੀ ਡੋਜ਼ ਵਿੱਚ ਬੰਦਾ ਲੱਗਾ ਉਹ। ਅਤੇ ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਮੋਹਰੇ ਹੋ ਕੇ ਉਹਨੂੰ ਪੁੱਛਿਆ ਕਿ ਤੁਸੀਂ ਇਹਨੂੰ ਪੁੱਛੋ ਹੁਣ ਆਪਣੇ ਹਿਸਾਬ ਨਾਲ, ਜਦੋਂ ਉਸ ਨੂੰ ਪੁੱਛਿਆ ਗਿਆ ਕਿ ਹਾਂ ਵੀ ਤੇਰੇ ਜੋ ਚਾਰ ਚੋਰੀਆਂ ਤੂੰ ਇਕੱਲੇ ਨੇ ਕੀਤੀਆਂ ਉਹ, ਤਾਂ ਉਸਨੇ ਇੱਕ ਸਾਡੇ ਹੀ ਪਿੰਡ ਦਾ ਲੱਕੀ ਸਿੰਘ ਉਰਫ ਭਿੰਡੀ ਆ, ਜਿਸ ਦਾ ਨਾਮ ਲਿਆ ਕਿ ਇਹ ਬੰਦਾ ਵੀ ਮੇਰੇ ਨਾਲ ਰਾਤ ਚੋਰੀ ਕਰਨ ਦੇ ਵਿੱਚ ਸ਼ਾਮਲ ਸੀ। ਅਤੇ ਜਦੋਂ ਪੁਲਿਸ ਪ੍ਰਸ਼ਾਸਨ ਨੇ ਆਪਾਂ ਉੱਥੇ ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ ਸੀਗੀ, ਉਸ ਬੰਦੇ ਦਾ ਨਾਮ ਨੋਮੀਨੇਸ਼ਨ ਕੀਤਾ ਆ ਤੇ ASI Gurcharan Singh ਸਾਡੇ ਨਾਲ ਸੀਗਾ ਉਸ ਮੌਕੇ 'ਤੇ। ਉਹ ਜਦੋਂ ਬਲਵੀਰ ਸਿੰਘ ਭਿੰਡੀ ਨੂੰ ਉੱਥੇ ਪੁੱਛਿਆ ਗਿਆ ਤਾਂ ਉੱਥੇ ਕਾਕਾ ਆ ਗਿਆ, ਕਾਕੇ ਦੀਆਂ ਭੈਣਾਂ, ਜੋ ਸੰਦੀਪ ਸਿੰਘ ਕਾਕਾ ਮੌਕੇ ਦਾ ਪੈਂਚ ਮੈਂਬਰ ਵੀ ਹੈਗਾ ਆ, ਉਸ ਨੇ ਉਸ ਨੂੰ ਅਰੈਸਟ ਕਰਨ ਤੋਂ ਉਸਨੇ ਉਹਦੇ ਵਿੱਚ ਆਪਣਾ ਵਾਧਾ ਪਾਈ ਆ ਕਿ ਤੁਸੀਂ ਇਸ ਨੂੰ, ਜੋ ਲੱਕੀ ਸਿੰਘ ਨੂੰ ਤੁਸੀਂ ਅਰੈਸਟ ਨਹੀਂ ਕਰ ਸਕਦੇ। ਤੇ ਉਸ ਦੇ ਵਿੱਚ ਮੈਂ ਵੀ ਰਿਕੁਐਸਟ ਕੀਤੀ ਸੰਦੀਪ ਸਿੰਘ ਨੂੰ ਵੀ ਤੂੰ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਪਈ ਆ, ਤੂੰ ਇਹਦੇ ਵਿੱਚ ਤੂੰ ਇਸ ਨੂੰ ਨਾ ਰੋਕ। ਸਾਡੇ ਗੁਰੂ ਘਰ ਦੇ ਵਿੱਚ ਚੋਰੀਆਂ ਹੋਈਆਂ ਆ, ਮੰਦਰ ਦੇ ਵਿੱਚ ਗੋਲਕਾਂ ਚੋਰੀ ਹੋਈਆਂ ਆ, ਇਹ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਤੂੰ ਸਾਡੇ ਨਾਲ ਕੋਆਪਰੇਟ ਕਰ। ਜੇ ਬੰਦਾ ਹੋਊਗਾ ਗਲਤ ਹੋਊਗਾ ਤਾਂ ਪੁਲਿਸ ਇਹ ਚੀਜ਼ ਨੂੰ ਪੁਲਿਸ ਪ੍ਰਸ਼ਾਸਨ ਦੇਖੂਗੀ, ਠੀਕ ਹੈ, ਇਹ ਮਾਮਲਾ ਆਪਣੇ ਆਪ ਹੀ ਹੈਂਡਲ ਹੋਊਗਾ, ਪੁਲਿਸ ਪ੍ਰਸ਼ਾਸਨ ਇਹਨੂੰ ਦੇਖੂਗੀ। ਪਰ ਉਸਨੇ ਕੋਈ ਉਸ ਦੀ ਨਹੀਂ, ਮਤਲਬ ਸਾਡੀ ਕੋਈ ਵੀ ਉਸਨੇ ਆਪਣਾ ਗੱਲ ਨੂੰ ਮੰਨੀ ਨਹੀਂ ਹੈਗੀ। ਤੇ ਇਹਨਾਂ ਨੇ ਗੁਰਚਰਨ ਜੋ ASA ਸੀਗਾ ਉਸ ਦੇ ਕੱਪੜੇ ਪਾੜਨੇ ਸ਼ੁਰੂ ਕਰ ਦਿੱਤੇ, ਖਿੱਚਾਤਾਨੀ ਕੀਤੀ, ਤੁਸੀਂ ਇਹਨੂੰ ਛੱਡ ਦਿਓ। ਇਹਨਾਂ ਨੇ ਮੌਕੇ 'ਤੇ ਜੋ ਲੱਕੀ ਸਿੰਘ ਸੀਗਾ ਉਸ ਨੂੰ ਗੁਰਚਰਨ ਨੂੰ ਫੜ ਕੇ ਉਸ ਨੂੰ ਫਰਾਰ ਕਰਾਤਾ, ਤੂੰ ਇੱਥੋਂ ਦੌੜ ਜਾ। ਤੇ ਮੌਕੇ 'ਤੇ ਜੋ ਵੀ ਸੀਗਾ ਫਿਰ ਉਸ ਨੂੰ ਮੈਂ ਖੁਦ ਪੁਲਿਸ ਜੋ ਬੰਦਾ ਸੀਗਾ ਉਸ ਨੂੰ ਜਾ ਕੇ ਛੁਡਵਾਇਆ ਕਿ ਤੁਸੀਂ ਇੱਦਾਂ ਨਾ ਕਰੋ, ਇਹ ਸਰਕਾਰੀ ਅਫਸਰ ਹੈਗਾ ਆ।
ਅੱਛਾ, ਅਫਸਰ ਨੂੰ ਤੁਸੀਂ ਛੁਡਵਾਇਆ ਫਿਰ?
ਹਾਂਜੀ, ਕਿਉਂਕਿ ਤੁਸੀਂ ਇੱਦਾਂ ਉਹ ਸਰ ਦੋ ਜਾਣੇ ਸੀਗੇ, ਇੱਕ ਬੰਦੇ ਨੇ ਨਾਲ ਉਹਨਾਂ ਦੇ ਵੀ, ਉਹਨਾਂ ਨੇ ਵੀ ਹੈਲਪ ਕੀਤੀ, ਬਟ ਉਹਨਾਂ ਨੇ ਨਾਲ ਲੱਗਦਾ ਉਹਨਾਂ ਨੇ ਵੀਡੀਓ ਵੀ ਕੈਪਚਰ ਕੀਤੀ ਮੌਕੇ ਦੀ।
ਉਹ ਇਕੱਲੇ ਹੀ ਸੀਗੇ ਕਿ ਦੋ ਜਣੇ ਸੀਗੇ ਜੀ ਪੁਲਿਸ ਵਾਲੇ? ਠੀਕ ਹੈ ਜੀ।
ਹਾਂਜੀ, ਉਹ ਮੌਕੇ ਦੀ ਸਾਰੀ ਵੀਡੀਓਗ੍ਰਾਫੀ ਜੀ ਹੈਗੀ ਆ। ਇਹਨਾਂ ਨੇ ਜੋ ਮੌਕੇ 'ਤੇ ਦੋਸ਼ੀ ਸੀਗੇ ਸਾਰੇ ਫਰਵਾਰਕ, ਉਹ ਇਹਨਾਂ ਨੇ ਜੋ ਵੀ ਸੀਗੇ ਸਾਰੇ ਦੌੜ ਗਏ ਉੱਥੋਂ। ਜੋ ਸੀਗਾ ਮੇਨ ਬੰਦਾ ਅਮਰ ਸਿੰਘ ਸੀਗਾ, ਉਹ ਉਹਨਾਂ ਨੇ ਗੱਡੀ 'ਚ ਸੀਗਾ ਉਸ ਟਾਈਮ ਉਹਨਾਂ ਦੀ 'ਚ ਵਿੱਚ।
ਠੀਕ ਹੈ ਜੀ।
ਹਾਂਜੀ।
ਤਾਂ ਫਿਰ ਤੁਹਾਡੇ ਕਿੱਦਾਂ ਸੱਟਾਂ ਲੱਗੀਆਂ, ਉਸ ਤੋਂ ਬਾਅਦ ਕੀ ਹੋਇਆ ਜੀ ਤੁਹਾਡੇ ਤੇ? ਤੁਸੀਂ ਕਹਿੰਦੇ ਖੰਡੇ ਕਿਰਪਾਨਾਂ ਨਾਲ ਹਮਲਾ ਕੀਤਾ ਜੀ।
ਇਸ ਘਟਨਾ ਤੋਂ ਬਾਅਦ ਜਦੋਂ ਪੁਲਿਸ ਪ੍ਰਸ਼ਾਸਨ ਥਾਣੇ ਚਲਾ ਗਿਆ ਉਸ ਨੂੰ ਲੈ ਕੇ ਅਮਰ ਸਿੰਘ ਨੂੰ, ਉਸ ਤੋਂ ਬਾਅਦ ਅਸੀਂ ਸਾਰੀ ਜਗ੍ਹਾ ਦੇ ਵਿੱਚ ਫਿਰ ਆਪਾਂ ਮੰਦਰ ਦੇ ਵਿੱਚ ਗਏ। ਮੰਦਰ ਦੇ ਵਿੱਚ ਕੈਮਰੇ ਲੱਗੇ ਹੋਏ ਹਨ। ਜਦੋਂ ਅਸੀਂ ਮੰਦਰ ਦੇ ਵਿੱਚ ਉੱਥੇ ਕੈਮਰੇ ਚੈੱਕ ਕੀਤੇ, ਰਿਕਾਰਡਿੰਗ ਸਾਰਾ ਕੁਛ ਹੀ ਦੇਖਿਆ, ਉੱਥੇ ਇੱਕ ਦੋ ਬੰਦੇ ਦੀ ਐਕਟੀਵਿਟੀ ਸਾਨੂੰ ਲੱਗੀ ਆ। ਜੋ ਅਮਰ ਸਿੰਘ ਸੀਗਾ ਉਹਦੀ ਐਕਟੀਵਿਟੀ ਪ੍ਰੋਪਰ ਉਹਦੇ ਵਿੱਚ ਨਜ਼ਰ ਆਈ, ਅੰਦਰ ਗਿਆ, ਉਹਨੇ ਗੋਲਕ ਚੱਕੀ ਦਿਖਾਈ ਦਿੱਤਾ ਆ। ਉਹ ਸਾਰੀ ਅੱਧੇ ਅੱਧੇ ਪੌਣੇ ਘੰਟੇ ਦੀ ਐਕਟੀਵਿਟੀ ਜਦੋਂ ਅਸੀਂ ਨੋਟ ਕੀਤੀ, ਇਸ ਟਾਈਮ ਦਾ ਲਮਸਮ ਟਾਈਮ ਸੀਗਾ 11:30 ਵਜੇ।
ਜੀ।
ਜਦੋਂ ਅਸੀਂ ਮੰਦਰ ਦੇ ਗੇਟ ਤੋਂ ਬਾਹਰ ਲੱਗੇ ਆਣ ਤੇ ਕਾਕਾ ਜੋ ਮੌਜੂਦਾ ਪੈਂਚ ਹੈ, ਬਾਹਰੋਂ ਘੱਟੋ ਘੱਟ 16-17 ਬੰਦੇ ਉੱਥੇ ਬਾਹਰ ਖੰਡੇ ਤਲਵਾਰਾਂ ਲੈ ਕੇ ਖੜ੍ਹੇ ਸੀਗੇ। ਤੇ ਉਹਨਾਂ ਨੇ ਜਦੋਂ ਸਾਡੇ ਉੱਪਰ ਨਾ ਸਾਨੂੰ ਕਿਹਾ ਕਿ ਤੁਸੀਂ ਬਾਹਰ ਨਿਕਲੋ, ਤੁਹਾਨੂੰ ਅੱਜ ਜਾਨੋਂ ਮਾਰ ਦੇਣਾ, ਕੁੱਟਣਾ ਮਾਰਨਾ ਆ, ਅੱਜ ਤੁਹਾਨੂੰ ਜੀਂਦਾ ਨਹੀਂ ਛੱਡਣਾ ਹੈਗਾ। ਫਿਰ ਸਾਡੇ ਦੋ ਤਿੰਨ ਬੰਦੇ ਜੋ ਕਰਨੈਲ ਸਿੰਘ ਸੀਗਾ ਜਾਂ ਇੱਕ ਰਜੀਵ ਆ ਭੁੰਗੇ ਤੋਂ, ਉਹਨਾਂ ਨੇ ਉਹਨਾਂ ਨੂੰ ਪੁੱਛ-ਗਿੱਛ ਕੀਤੀ ਵੀ ਹਾਂ ਵੀ ਤੁਸੀਂ ਦੱਸੋ ਯਾਰ, ਤੁਸੀਂ ਇੱਦਾਂ ਨਾ ਕਰੋ, ਇਹ ਤਾਂ ਇੱਕ ਸਾਡੇ ਗੁਰੂ ਘਰ ਦੇ ਵਿੱਚ ਚੋਰੀ ਹੋਈ, ਅਸੀਂ ਉਹਦੀ ਇਨਕੁਆਇਰੀ ਚੱਲਦੀ ਪਈ ਆ। ਜਦੋਂ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਦੀ ਵੀ ਕੋਈ ਗੱਲ ਨਹੀਂ ਮੰਨੀ ਤੇ ਫਿਰ ਮੇਰੀ ਵਾਈਫ ਨੇ ਵੀ ਮੈਨੂੰ ਰੋਕਿਆ ਕਿ ਤੁਸੀਂ ਨਾ ਜਾਓ। ਮੈਂ ਕਿਹਾ ਨਹੀਂ, ਇੱਦਾਂ ਦਾ ਕੁਛ ਨਹੀਂ ਲੱਗਾ ਹੋਣਾ।
ਅਸੀਂ ਤਾਂ ਇਨਵੈਸਟੀਗੇਸ਼ਨ ਚੱਲਦੇ ਉਹ ਆਪਣਾ ਕਰਦੇ ਪਏ ਆ। ਤੇ ਜਦੋਂ ਮੈਂ ਬਾਹਰ ਨਿਕਲਿਆ ਤੇ ਇਹਨਾਂ ਨੇ ਮੇਰੇ ਤੇ ਉਸੇ ਟਾਈਮ ਹਮਲਾ ਸ਼ੁਰੂ ਕਰ ਦਿੱਤਾ। ਮੇਰੇ ਸਿਰ ਦੇ ਵਿੱਚ ਤਲਵਾਰ ਮਾਰੀ ਆ ਤੇ ਇੱਥੇ ਵੀ ਤਲਵਾਰ ਮਾਰੀ ਆ, ਇੱਥੇ ਖੰਡਾ ਮਾਰਿਆ ਮੇਰੇ।
ਇੱਕ ਵੀਡੀਓ ਵੀ ਆਈ ਹੈ ਤੁਹਾਡੀ, ਬਹੁਤ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਤੁਹਾਨੂੰ ਥੱਲੇ ਸੁੱਟ ਕੇ।
ਹਾਂਜੀ ਹਾਂਜੀ ਸਰ, ਇਹਨਾਂ ਨੇ ਮੈਨੂੰ ਬਾਹਰੋਂ ਘੱਟੋ ਘੱਟ ਇਹ ਜਿੰਨੇ 15-16 ਜਾਣੇ ਨੇ ਮੈਨੂੰ ਇਕੱਠੇ ਤੇ ਅਟੈਕ ਕਰ ਦਿੱਤਾ। ਉਹਦੇ ਵਿੱਚ ਮੇਰੇ ਕੋਲੋਂ ਖੰਡੇ ਤਲਵਾਰਾਂ ਵੀ ਜਿੱਦਾਂ ਮੇਰੇ ਮਾਰੀਆਂ ਗਈਆਂ।
ਜੀ।
ਉਹਦੇ ਤੇ ਬੜੀ ਮੁਸ਼ਕਲ ਨਾਲ ਪਿੰਡ ਵਾਸੀਆਂ ਨੇ ਮੈਨੂੰ।
ਤੁਹਾਡੇ ਮਿਸਿਸ ਕਿੱਦਾਂ ਜ਼ਖਮੀ ਹੋਏ ਭੈਣ ਜੀ ਹੁਣੀ ਕਿੱਦਾਂ ਉਹਨਾਂ ਦੀ ਕੀ?
ਇਹ ਵੀ ਮੇਰੇ ਨਾਲ ਸੀਗੇ। ਪਹਿਲਾਂ ਇਹਨਾਂ ਦੇ ਬਾਲ-ਬਾਲ ਖਿੱਚੇ ਇਹਨਾਂ ਨੇ, ਇਹਨਾਂ ਨੂੰ ਵੀ ਕੁੱਟਿਆ ਮਾਰਿਆ ਉਹਨਾਂ ਨੇ ਕਾਫੀ। ਫਿਰ ਉਹਨਾਂ ਕੋਲ ਬੜੀ ਮੁਸ਼ਕਲ ਨਾਲ ਛੁੱਟ ਕੇ ਇਹਨਾਂ ਨੇ, ਜਦੋਂ ਮੈਂ ਡਿੱਗਿਆ ਹੋਇਆ ਸੀਗਾ, ਇਹਨਾਂ ਨੇ ਮੈਨੂੰ ਥੋੜ੍ਹਾ ਕਵਰ ਕੀਤਾ ਆ ਕੇ।
ਕਿਸ ਪਾਰਟੀ ਤੋਂ ਤੁਸੀਂ ਸਰਪੰਚ ਹੋ?
ਵੈਸੇ ਤਾਂ ਸਰ ਸਰਪੰਚ ਦੀ ਕੋਈ ਪਾਰਟੀ ਨਹੀਂ ਹੁੰਦੀ, ਤੇ ਮੈਂ ਵੈਸੇ ਜੋ ਵੀ ਹੈਗੇ ਆ, ਸਾਡੇ ਜਦੋਂ ਆਮ ਆਦਮੀ ਪਾਰਟੀ ਆਈ ਸੀਗੀ, ਆਪਾਂ ਉਹਨਾਂ ਦੇ ਨਾਲ ਕਾਫੀ ਮਤਲਬ ਉਹਨਾਂ ਦੇ ਨਾਲ ਰਹੇ ਹਾਂ।
ਜੀ।
ਜੋ ਵੀ ਆ ਸਾਨੂੰ ਬਹੁਤ ਵਧੀਆ ਗ੍ਰਾਂਟਾਂ ਵੀ ਦਿੱਤੀਆਂ, ਜੋ ਸਾਡਾ ਪਿੰਡ ਨੂੰ ਕਾਫੀ ਡਿਵੈਲਪਮੈਂਟ ਵੀ ਕਰਵਾਇਆ ਆਪਾਂ। ਹਾਂਜੀ।
ਤੇ ਹੁਣ ਕੀ ਕਾਰਵਾਈ ਕੀਤੀ ਹੈ ਜੀ ਪੁਲਿਸ ਨੇ?
ਪੁਲਿਸ ਨੇ ਸਰ, ਅਸੀਂ ਜੋ ਵੀ ਪ੍ਰਸ਼ਾਸਨ ਨੇ ਫਿਲਹਾਲ ਤਾਂ ਜੋ ਵੀ ਹੈ ਕਾਰਵਾਈ ਚੱਲਦੀ ਪਈ ਹੈ, ਸਾਰਾ ਕੁਝ ਉਹ ਆਪ ਦੇਖਦੇ ਪਏ ਆ। ਆਪਾਂ ਜੋ ਵੀਡੀਓ ਦੇ ਵਿੱਚ ਜੋ ਵੀ ਸੀਗੇ, ਜਿਨ੍ਹਾਂ ਨੇ ਵਾਰ ਕੀਤਾ, ਮੇਰੇ ਤੇ ਕੁੱਟਮਾਰ ਕੀਤੀ ਆ, ਆਪਾਂ ਸਾਰੇ ਪੁਲਿਸ ਨੂੰ ਦੱਸ ਦਿੱਤਾ ਕਿ ਇਹਨਾਂ ਦੇ ਜਿੰਨੇ ਕਿ ਮੈਨੂੰ ਨਾਮਾਂ ਦਾ ਪਤਾ ਸੀਗਾ, ਜੋ ਬਾਈ ਫੇਸ ਮੈਂ ਇਹਨਾਂ ਨੂੰ ਜਾਣਦਾ ਸੀਗਾ, ਉਹ ਸਾਰੇ ਮੈਂ ਨਾਮ ਆਪਣੇ ਨੋਟ ਕਰਵਾ ਦਿੱਤੇ ਆ ਪੁਲਿਸ ਪ੍ਰਸ਼ਾਸਨ ਨੂੰ।
ਠੀਕ ਹੈ ਜੀ। ਤੇ ਸਰਪੰਚ ਸਾਹਿਬ, ਕੀ ਮੰਗ ਕਰਦੇ ਹੋ ਤੁਸੀਂ ਫਿਰ?
ਮੈਂ ਸਰ ਇਹੀ ਪ੍ਰਸ਼ਾਸਨ ਨੂੰ ਮੰਗ ਕਰਦਾ, ਜੋ ਮੇਰੀ ਇਹਨਾਂ ਨੇ ਕੁੱਟਮਾਰ ਕੀਤੀ ਆ, ਗੁਰੂ ਘਰ ਦੇ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਪ੍ਰਸ਼ਾਸਨ ਨੂੰ ਮੈਂ ਇਹੀ ਮੰਗ ਕਰਦਾ ਇਹਨਾਂ ਤੇ ਸਖਤ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਦੁਬਾਰਾ ਇੱਦਾਂ ਦਾ ਕ੍ਰਾਈਮ ਨਾ ਮਤ ਹੋਵੇ ਪਿੰਡ ਦੇ ਵਿੱਚ। ਮੈਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੀ।
ਕਿਸ ਪਾਰਟੀ ਨਾਲ ਸੰਬੰਧ ਰੱਖਦੇ ਜਿਹੜੇ ਦੂਸਰੇ ਗੁੰਡੇ ਲੋਕ ਹੈ?
ਇਹ ਸਰ ਜੋ ਸੰਦੀਪ ਸਿੰਘ ਕਾਕਾ ਆ, ਇਹ ਆਦੀਆ ਸਾਹਿਬ ਦਾ, ਜੋ ਸਾਡੇ ਐਕਸ MLA ਆਦੀਆ ਜੀ ਹੈਗੇ, ਉਹਨਾਂ ਦਾ ਰਾਈਟ ਹੈਂਡ ਹੈ। ਉਹ ਹਮੇਸ਼ਾ ਹੀ ਆਦੀਆ ਸਾਹਿਬ ਇਹਨਾਂ ਨੂੰ ਬੈਕਅਪ ਤੇ ਸਪੋਰਟ ਕਰਦੇ ਆ। ਸਰ ਇੱਕ ਜੈਨੂਅਲ ਜਿਹੀ ਗੱਲ ਆ, ਤੁਸੀਂ ਮੰਨ ਸਕਦੇ ਇਸ ਗੱਲ ਨੂੰ ਕਿ ਇੱਕ ਬੰਦਾ ਸ਼ਰੇਆਮ ਖੰਡੇ ਲੈ ਕੇ ਉਹਨੇ ਵਾਰ ਕੀਤਾ ਡੇ ਟਾਈਮ ਦੇ ਵਿੱਚ, ਕਿ ਸਰ ਮੇਰੇ ਸਰਪੰਚ ਦੇ ਅਹੁਦੇ ਦੇ ਉੱਪਰ ਵੀ ਇਹਨੇ ਇੰਨਾ ਕਹਿ ਲਓ ਕਿ ਉਹਦੇ ਖੰਡਿਆਂ ਦੇ ਵਾਰ ਕੀਤੇ ਆ ਨਾ, ਵਾਈਫ ਨੂੰ ਮੇਰੀ ਨੂੰ ਕੁੱਟਿਆ ਗਿਆ, ਠੀਕ ਹੈ। ਇੰਨਾ ਹਮੇਸ਼ਾ ਮਤਲਬ ਉਹਨੇ ਪੁਲਿਸ ਦੀ ਵਰਦੀ ਪਾੜੀ ਆ ਉਸ ਬੰਦੇ ਦੀ। ਕੋਈ ਆਮ ਬੰਦਾ ਇਹ ਚੀਜ਼ਾਂ ਨਹੀਂ ਕਰ ਸਕਦਾ। ਉਹ ਬੰਦਾ ਬਹੁਤ ਹੀ ਵੱਡਾ ਗੈਂਗਸਟਰ ਆ। ਮੈਂ ਆਦੀਆ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਮੰਨੋ ਚਾਹੇ ਨਾ ਮੰਨੋ, ਇਹ ਸੱਚਾਈ ਤੁਹਾਨੂੰ ਮੰਨਣੀ ਪੈਣੀ ਹੈ ਜੀ। ਇਹ ਤੁਹਾਡੀ ਹੀ ਸ਼ਹਿ ਦੇ ਨਾਲ, ਤੁਹਾਡੀ ਸਪੋਰਟ ਦੇ ਨਾਲ ਇਹ ਸਾਰਾ ਕੰਮ ਹੋ ਰਿਹਾ ਹੈ। ਮੈਂ ਫਿਰ ਵੀ ਤੁਹਾਨੂੰ ਵਾਰ ਇਹੀ ਕਹੂੰਗਾ ਆਦੀਆ ਸਾਹਿਬ, ਤੁਸੀਂ ਇਸ ਸੱਚ ਨੂੰ ਨਹੀਂ ਬਦਲ ਸਕਦੇ। ਇਹ ਤੁਹਾਨੂੰ ਸੱਚ ਮੰਨਣਾ ਹੀ ਪੈਣਾ ਇਸ ਗੱਲ ਦਾ। ਇਹ ਤੁਹਾਡੀ ਸਪੋਰਟ ਨਾਲ ਹੋ ਰਿਹਾ। ਜੋ ਗੰਦ ਪਿਆ, ਇਹ ਜੋ ਚੋਰੀਆਂ ਹੋਈਆਂ, ਜਿਹੜੇ ਇਹਨਾਂ ਨੂੰ ਸ਼ਹਿ ਮਿਲੀ ਆ, ਇਹ ਸਾਰੇ ਪਿੰਡ ਨੇ ਜੋ ਵੀ ਇੱਥੇ ਹੈਗੇ ਮਹੱਲੇ ਦੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਨਾ, ਇਹ ਸੰਦੀਪ ਸਿੰਘ ਕਾਕੇ ਦੀ ਸਪੋਰਟ ਦੇ ਵਿੱਚ ਸਾਰਾ ਕੁਝ ਹੀ ਹੋਇਆ।
ਐਵੇਂ ਨਹੀਂ ਪੁਲਿਸ ਦੀਆਂ ਵਰਦੀਆਂ ਫਾੜਦੀਆਂ ਹੁੰਦੀਆਂ। ਉਸ ਜੋ ਉਹਨੇ ਆਪਣੀ ਪੁਲਿਸ ਪ੍ਰਸ਼ਾਸਨ ਸੀਗੀ, ਆਪਣੀ ਡਿਊਟੀ ਕਰ ਰਹੀ ਸੀਗੀ, ਉਹਦੀ ਵਰਦੀ ਪਾੜੀ ਗਈ, ਉਹਦੀ ਦੱਸ ਕਾਲਰ ਖਿੱਚਿਆ ਗਿਆ ਉਸ ਦੇ ਵਿੱਚ। ਮੈਂ ਇਹੀ ਪ੍ਰਸ਼ਾਸਨ ਨੂੰ ਮੰਗ ਕੀਤਾ, ਜਿਹੜੇ ਇਦਾਂ ਦੇ ਗੁੰਡੇ ਬੰਦੇ ਆ ਨਾ, ਤੇ ਸਖਤ ਤੋਂ ਸਖਤ ਆਪਣੀ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹਾਂ ਵਿੱਚ ਸਿੱਟਿਆ ਜਾਵੇ, ਤਾਂ ਕਿ ਸਾਰੀ ਜ਼ਿੰਦਗੀ ਜੇਲ੍ਹਾਂ 'ਚ ਇਹ ਬੰਦੇ ਜਾ ਕੇ ਸੜਨ ਇਹ।